ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਇਹਨਾਂ ਵਿਅਰਥ ਦੇ ਝਮੇਲਿਆਂ 'ਚ ਨਾ ਪੈ, ਕੋਈ ਕਿਸੇ ਦਾ ਸੰਗੀ ਨਹੀਂ, ਸਭ ਸੁੱਖ ਦੇ ਸਾਥੀ। ਸੁਖ ਮੇਂ ਬਹੁ ਸੰਗੀ ਭਏ, ਦੁੱਖ ਮੇਂ ਸੰਗ ਨ ਕੋਈ। ਦੁੱਖ ਦਾ ਸਾਥੀ ਕੌਣ ਬਣੇ? ਦੁੱਖ ਤੇ ਬੰਦਾ ਸੁਪਨੇ ਦੇ ਵਿੱਚ ਵੀ ਨਹੀਂ ਮੰਗਦਾ, ਜਾਗਰਤ ਅਵਸਥਾ ਦੇ ਵਿੱਚ ਕਿਸ ਤਰ੍ਹਾਂ ਮਨੁੱਖ ਸੰਬੰਧ ਜੋੜੇ? ਤੋ ਮਨੁੱਖ ਦੀ ਮੂਲ ਮੰਗ ਜਿਹੜੀ ਹੈ, ਬੁਨਿਆਦੀ ਮੰਗ ਜਿਹੜੀ ਹੈ, ਉਹ ਸੁੱਖ ਹੈ। ਕਦਮ ਕਦਮ ਦੇ ਉੱਤੇ, ਹਰ ਪਲ ਦੇ ਵਿੱਚ ਮਨੁੱਖ ਮੰਗ ਕਰਦਾ ਹੈ ਸੁੱਖ ਦੀ। ਤੋ ਕਹਿੰਦੇ, ਨਿਰੇ ਮੰਗਣ ਨਾਲ ਤੇ ਗੱਲ ਬਣਦੀ ਨਹੀਂ। ਮੰਗ ਦੀ ਪੂਰਤੀ ਵਾਸਤੇ ਸਾਧਨਾਂ ਦੀ ਦੁਨੀਆ ਦੇ ਚੋਂ ਲੰਘਣਾ ਪੈਂਦਾ ਹੈ। ਤੋ ਮਨੁੱਖ ਦੀ ਚਾਹਤ, ਮਨੁੱਖ ਦੀ ਮੰਗ, ਮਨੁੱਖ ਦੀ ਲੋੜ ਸੁੱਖ ਹੈ। ਮਨੁੱਖ